ਬੜੇ ਮਾਣਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਡਰੱਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਡਰੱਗ ਦੇ ਆਰਮਜ਼ ਦੇ ਵਿੱਚ ਜਿਹੜਾ ਹਵਾਲਾ ਨੈਟਵਰਕ ਬੜੀ ਬੜੀ ਫਿਗਰ ਹੋਇਆ ਉਹਨੂੰ ਅਸੀਂ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ ਕਮਿਸ਼ਨਰ ਪੁਲਿਸ ਅਮਰ ਸਰ ਨੂੰ ਇਹ ਕੇਸ ਇੱਕ ਹਵਾਲਾ ਡੀਲਰ ਜੋ ਕਿ ਹਾਇਜ਼ਰੀ ਦਾ ਕੰਮ ਕਰਦਾ ਲੁਧਿਆਣੇ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਜਿਹੜੀ ਹੈ 15 ਲੱਖ ਡਰੱਗ ਮਨੀ ਮਿਲੀ ਹੈ ਅਲੱਗ-ਅਲੱਗ ਪੈਕੇਟਸ ਦੇ ਵਿੱਚ ਲਗਭਗ 40 ਪਾਰਟੀਆਂ ਤੋਂ ਜਿਹੜੀ ਇਹ ਲਈ ਸੀ ਇਸ ਬੰਦੇ ਦਾ ਨਾਮ ਹੈਗਾ ਗੁਰਚਰਨ ਸਿੰਘ ਏਰੀਆ ਚੰਨਾ son of ਦੇਸਰਾਜ ਕਰਨ ਕਲੋਨੀ ਤਾਜਪੁਰ ਰੋਡ ਲੁਧਿਆਣਾ ਇਹਦੀ ਉਮਰ ਤਕਰੀਬਨ 62 ਸਾਲ ਹੈ ਜੋ ਮੁਰਲੀ ਪੁੱਛ ਕੇ ਇਹ ਪਤਾ ਲੱਗਿਆ ਕਿ ਮਿੱਕੀ ট্রেਡਰਸ ਲੁਧਿਆਣਾ ਦੇ ਨਾਮ ਤੇ ਇਹ ਫਰਮ ਬਣਾਈ ਹੈ ਜੋ ਕਿ ਲੇਡੀਜ਼ ਦਾ ਹੁਜਰੀ ਦਾ ਕੰਮ ਜਿਹੜਾ ਹੈ ਅਫਗਾਨਿਸਤਾਨ ਨੂੰ ਸਪਲਾਈ ਕਰਦਾ ਗਾਰਮੈਂਟਸ ਔਰ 2021 ਤੋਂ ਇਹ ਕੰਮ ਕਰ ਰਿਹਾ ਹੈ ਔਰ ਇਹਦੀ ਮੁਰਲੀ ਪੁੱਛ ਕੇ ਤੋਂ ਇਹ ਪਤਾ ਲੱਗਿਆ ਕਿ ਅੰਮ੍ਰਿਤਸਰ ਲੁਧਿਆਣਾ ਤੇ ਦਿੱਲੀ ਦੇ ਵਿੱਚ جا کے حوالے ਰਾਹੀਂ ਇਹ ट्रांजैक्शंस ਕਰਦਾ ਔਰ ਇਹਦੇ ਤਾਰ ਜਿਹੜੇ ਆ ਡਰੱਗਸ smugglers ਤੇ arms smugglers ਜਿਹੜਾ ਨੈਟਵਰਕ ਚੱਲ ਰਿਹਾ ਹੈ ਲੁਕੋ ਉਹਦੇ ਸਾਰਾ ਜਿਹੜੀ ਵੀ ਪੇਮੈਂਟ ਵਗੈਰਾ ਉਹ ਹਵਾਲੇ ਰਾਹੀਂ ਹੋ ਰਹੀ ਸੀ ਔਰ ਇਹਦਾ ਮੋਡਸ ਪਰੈਂਡੀ ਜੋ ਮੁਢਲੀ ਤੌਰ ਤੇ ਪਤਾ ਲੱਗਿਆ ਕਿ 10% ਇਹ ਵਾਈਟ منی ਜਿਹੜੀ ਆਪਾਂ ट्रांजैक्शन ਕਰਦਾ ਸੀ ਤੇ 90% ਜਿਹੜੀ ਹੈ ट्रांजैक्शन ਉਹ ਥਰੂ ਹਵਾਲਾ ਡੀਲਰਸ ਫਿਲਸਤੀਨ ਔਰ ਹਵਾਲਾ ਡੀਲਿੰਗ ਨਾ ਹੁੰਦੀ ਸੀ ਔਰ ਇਹ ਉਹਦਾ ਕੰਪੈਂਸੀ ਸੀ ਔਰ ਬਾਕੀ ਦੇ ਇਹ ਅ ਸਮਗਲਰਸ ਤੇ ਗੈਂਗਸਟਰਸ ਨੇ ਉਹਨਾਂ ਦੀ ਇਹ ਫੈਸਿਲੀਟੇਟ ਕਰਦਾ ਸੀ ਸੋ ਇਹਦੇ ਚ ਹੋਰ ਵੀ ਸਾਨੂੰ ਇਹਦੇ ਜਿਹੜੇ ਸਾਥੀ ਨੇ ਤੇ ਹੋਰ ਨੈਟਵਰਕ ਚ ਡੀਪਲੀ ਜਾਵਾਂਗੇ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਸਮਗਲਰਾਂ ਦਾ ਕਾਫੀ ਇਹਦੇ ਤੋਂ ਡਿਟੇਲ ਸਾਨੂੰ ਮਿਲੀਆਂ ਉਹਦੇ ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ